ਡਰੋਨ ਮੇਰੇ ਖਿਆਲ ਫਸ ਗਿਆ।
ਬਿਲਕੁਲ, ਤਾਰਾਂ ਉਹ ਜਿਹੜੀ ਪਤੰਗ ਵਾਲੀ ਡੋਰ ਹੈ ਉਹਦੇ ਵਿੱਚ ਫਸ ਜਾਂਦਾ ਹੈ। ਤਾਂ ਇਹ ਇਹ- ਇਹ ਤਸਵੀਰ ਹੈ ਰਾਏ ਸਾਹਿਬ, ਜਦੋਂ ਇਹ ਜੋਸ਼ ਦੇਖਦੇ ਆ ਨਾ ਤਾਂ ਹੋਰ ਵੀ ਦੂਣਾ ਹੁੰਦਾ ਹੈ, ਕਿਸਾਨ ਵੀਰ ਤਾੜੀਆਂ ਮਾਰਦੇ ਆ, ਕਿੱਦਾਂ ਲੱਗਦਾ ਹੈ ਕਿ ਹੁਣ?
ਇਹ ਦੇਖੋ, ਇਹ ਡਰੋਨ ਜਿਹੜਾ ਬੱਚਿਆਂ ਨੇ ਹੌਲੀ ਹੌਲੀ ਸਿੱਟ ਲੈਣਾ, ਸਿੱਟ ਲੈਣਾ ਹੌਲੀ ਹੌਲੀ। ਇਹ ਹੁਣ ਇਹਨਾਂ ਨੂੰ ਇਹ ਚਾਹੀਦਾ ਹੈ ਕਿ ਇਦਾਂ ਦੀ ਹਰਕਤ ਕਰਨੋਂ ਹਟ ਜਾਣ।
ਤਾਂ ਬਿਲਕੁਲ ਅੜ ਚੁੱਕਿਆ ਹੈ ਰਾਏ ਸਾਹਿਬ, ਡੋਰ ਦੇ ਵਿੱਚ, ਜਿਹੜੀ ਪਤੰਗ ਵਾਲੀ ਡੋਰ ਹੈ ਉਹ ਚੜ ਚੁੱਕਿਆ ਹੈ। ਤਸਵੀਰ ਦਿਖਾ ਦਿਓ, ਇਹ ਐਕਸਕਲੂਸਿਵ ਤਸਵੀਰ ਹੈ। ਡਰੋਨ ਨੂੰ ਖਿੱਚ ਲਿਆ ਹੈ। ਜੀ ਹਾਂ, ਡਰੋਨ ਖਿੱਚ ਲਿਆ ਹੈ। ਇਹ ਤਸਵੀਰ ਹੈ, ਉਹ ਪਤੰਗ ਵੀ ਦੇਖ ਸਕਦੇ ਹੋ ਤੁਸੀਂ, ਪਤੰਗ ਦੇ ਨਾਲ ਡਰੋਨ ਨੂੰ ਖਿੱਚ ਲਿਆ ਹੈ। ਤਾਂ ਡਰੋਨ ਖਿੱਚ ਚੁੱਕਿਆ ਹੁਣ। ਤਾਂ ਤਾਂ ਬਿਲਕੁਲ ਇਹ ਤਸਵੀਰ ਐਕਸਕਲੂਸਿਵ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਾਏ ਸਾਹਿਬ, ਡਰੋਨ ਲੈ ਆਂਦਾ ਪੰਜਾਬ ਹੁਣ ਹਰਿਆਣੇ ਵਾਲਿਆਂ ਦਾ, ਹੁਣ ਇਹਦਾ ਕੀ ਕਰਨਾ ਹੈ?
ਇਹਨੂੰ ਸਿੱਟ ਕੇ ਪਹਿਲਾਂ ਤਾਂ ਇਹਦੇ ਜੁੱਤੀ ਫੇਰਨੀ ਹੈ। ਇਹ ਖੱਟਰ ਰਿਹਾ ਸਮਝ ਲਓ ਇਸ ਵੇਲੇ, ਤੇ ਇਹਦੇ ਜੁੱਤੀ ਫੇਰਨੀ ਹੁਣ ਰੱਜ ਕੇ, ਕਿਉਂਕਿ ਇਹ ਕੱਲ ਦਾ ਸਾਨੂੰ ਖਰਾਬ ਕਰ ਰਿਹਾ ਸੀ। ਤੇ ਇਹ ਸਾਡੇ ਨੌਜਵਾਨਾਂ ਦੀ ਇਹ ਜਿੱਤ ਹੈ। ਆ ਸਰਕਾਰ ਨੂੰ ਅੱਜ ਚੇਤਾਵਨੀ ਦਿੱਤੀ ਸੀ ਵੀ ਹਟ ਜਾਓ। ਇਹ ਹੁਣ ਮੈਂ ਕਹੂੰਗਾ ਬੱਚਿਆਂ ਨੂੰ, ਇਹਨੂੰ ਲਿਆਓ, ਇਹਨੂੰ ਲੈ ਕੇ ਜਾਵਾਂਗੇ ਪੰਜਾਬ।
ਹਾਂ, ਤਾਂ ਬਿਲਕੁਲ ਇਹ ਅਸੀਂ ਦੇਖ ਰਹੇ ਹਾਂ ਕਿ ਡਰੋਨ ਨੂੰ ਆ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਤੇ ਨਾ ਕਿਤੇ ਆਊਟ ਆਫ ਕੰਟਰੋਲ ਹੋ ਚੁੱਕਿਆ ਹੈ। ਤੇ ਇਹ ਤਸਵੀਰ ਦੇਖ ਸਕਦੇ ਹੋ, ਇਹ ਜੋਸ਼ ਹੈ।
ਬੋਲੇ ਸੋ ਨਿਹਾਲ!
ਰਾਏ ਸਾਹਿਬ।
ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਸ੍ਰੀ ਅਕਾਲ।
ਬੋਲੇ ਸੋ ਨਿਹਾਲ! ਆ ਸਿੱਟ ਲਿਆ ਓਏ ਖੱਟਰ, ਸਿੱਟ ਲਿਆ, ਸਿੱਟ ਲਿਆ ਓਏ ਖੱਟਰ, ਸਿੱਟ ਲਿਆ, ਸਿੱਟ ਲਿਆ ਬਈ ਖੱਟਰ, ਸਿੱਟ ਲਿਆ।
ਖਾਨੇ ਨੇ ਖੱਟਰ ਸੱਟ ਲਿਆ, ਸਿੱਟ ਲਿਆ ਬਾਈ।
ਸਿੱਟ ਲਿਆ,
ਇਹ ਤਾਂ ਵਿਆਹ ਵਾਲਾ ਮਾਹੌਲ ਬਣਾਤਾ ਤੁਸੀਂ ਹੈ, ਪੂਰੇ ਜੋਸ਼ ਦੇ ਵਿੱਚ ਸਾਰੇ ਆਏ।
ਭਾਈ, ਅੱਗੇ ਜਾ ਕੇ ਦੇਖੋ, ਜਦੋਂ ਗੋਲਾ ਆਉਂਦਾ ਨਾ, ਵਿਆਹ ਜਿੰਨਾ ਜੋਸ਼
ਬਿਲਕੁਲ, ਬਿਲਕੁਲ। ਇਹ ਬਿਲਕੁਲ, ਇਹ ਬੱਚਿਆਂ ਦੇ ਵਿੱਚ, ਕਿਉਂਕਿ ਕੱਲ ਦੇ ਇਹਨੇ ਬਹੁਤ ਜ਼ਖਮੀ ਕੀਤੇ ਆ, ਇਹ ਸਿੱਟਣਾ ਚਾਹੀਦਾ ਸੀ। ਇਹ ਸਰਕਾਰ ਨੂੰ ਅਕਲ ਤਦ ਆਊਗੀ। ਇਹ ਸਰਕਾਰ ਜਾਣ ਕੇ ਭੜਕਾਹਟ ਪੈਦਾ ਕਰ ਰਹੀ ਹੈ, ਸਾਨੂੰ ਬਦਨਾਮ ਕਰਨ ਲਈ ਕਰ ਰਹੀ ਹੈ। ਸੋ ਇਹਨਾਂ ਨੂੰ ਅਕਲ ਦੇਣ ਵਾਸਤੇ ਇਹ ਜ਼ਰੂਰੀ ਹੈ।
ਤਾਂ ਜੇਕਰ ਦੇਖੀਏ ਤਾਂ ਹੁਣ ਵੀ ਵਰਚੁਅਲ ਮੀਟਿੰਗ ਹੋਣੀ ਹੈ, ਸ਼ਾਮ ਦਾ ਸਮਾਂ ਰੱਖਿਆ ਹੈ। ਡੱਲੇਵਾਲ ਵੀ ਸਾਹਿਬ ਵੀ ਕਹਿ ਕੇ ਗਏ ਆ ਕਿ ਸੱਤ ਅੱਠ ਵਜੇ ਦਾ ਸਮਾਂ ਦੇ ਦਿਓ, ਇਹ ਤੋਂ ਅੱਗੇ ਨਹੀਂ ਪੈਣ ਦਿੰਦੇ, ਜਾਂ ਤਾਂ ਆਰ ਹੋਊਗਾ ਜਾਂ ਪਾਰ ਹੋਊਗਾ। ਕੀ ਲੱਗਦਾ ਅੱਜ ਨਿਬੇੜਾ ਕੀ ਹੋਣਾ?
ਮੈਂ ਪਹਿਲਾਂ ਇਹ ਦੱਸਣਾ ਚਾਹਾਂਗਾ ਵੀ ਇਹਨੂੰ ਸਿੱਟ ਸਾਡੇ ਬੱਚੇ ਕੱਲ ਦੇ ਵੀ ਸਕਦੇ ਸੀ ਕਿਸੇ ਗੰਨ ਦੇ ਨਾਲ, ਪਰ ਅੱਜ ਵੀ ਕਿਹਦੇ ਨਾਲ ਸਿੱਟਿਆ? ਉਹ ਪਿਆਰ ਦੀ ਡੋਰ ਨਾਲ ਸਿੱਟਿਆ।
ਹਾਂ, ਪਤੰਗ ਵਾਲੀ ਡੋਰ।
ਇਹ ਪਤੰਗ ਵਾਲੀ ਡੋਰ ਨਾਲ, ਇਹ ਪਿਆਰ ਦੀ ਡੋਰ ਹੈ ਪਤੰਗ ਦੀ। ਤੇ ਇਹ ਇਹ ਚਿਹਰਾ ਸਾਡੇ ਲੋਕਾਂ ਦਾ ਤੇ ਉਹ ਸਰਕਾਰ ਦਾ ਚਿਹਰਾ ਸਾਡੇ ਤੇ ਗੋਲੀਆਂ ਚਲਾਉਂਦੇ ਆ।